ਤਰੀਕ ਸੀ 22 ਅਪ੍ਰੈਲ ਤੇ ਦਿਨ ਸੀ ਮੰਗਲਵਾਰ, 2:45 ਹੋਏ ਸੀ। ਦੇਸ਼ ਦੇ ਅਲੱਗ-ਅਲੱਗ ਰਾਜਾਂ ਤੋਂ 40 ਬੰਦਿਆਂ ਤੋਂ ਵੱਧ ਇੱਕ ਗਰੁੱਪ ਪਹਿਲਗਾਮ ਆਇਆ ਹੋਇਆ ਸੀ ਅਤੇ ਬੈਸਰਨ ਘਾਟੀ ਘੁੰਮਣ ਆਇਆ ਹੋਇਆ ਸੀ। ਸਾਰੇ ਟੂਰਿਸਟ ਮੈਦਾਨ ਦੇ ਵਿੱਚ ਸੀ ਤੇ ਦੁਕਾਨ ਦੇ ਬਾਹਰ ਬੈਠੇ ਹੋਏ ਸੀ। ਉਦੋਂ ਹੀ ਜੰਗਲ ਵਿੱਚੋਂ ਵਰਦੀ ਤੇ ਨਿਕਾਬ ਪਾਏ ਹੋਏ ਆਤੰਕਵਾਦੀ ਆਉਂਦੇ ਹਨ। ਟੂਰਿਸਟਾਂ ਤੋਂ ਉਹਨਾਂ ਦੇ ਨਾਮ ਪੁੱਛਦੇ ਤੇ ਉਹਨਾਂ ਦੀ ਆਈਡੀ ਚੈੱਕ ਕੀਤੀ ਤੇ ਕਲਮਾ ਪੜਵਾਇਆ ਗਿਆ। ਇੱਥੋਂ ਤੱਕ ਕਿ ਪੈਂਟ ਵੀ ਉਤਰਵਾਈ ਗਈ ਅਤੇ ਜਿਹੜੇ ਮੁਸਲਮਾਨ ਨਹੀਂ ਸੀ, ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। 10 ਮਿੰਟਾਂ ਤੱਕ ਗੋਲੀਆਂ ਚੱਲਦੀਆਂ ਰਹੀਆਂ। ਟੂਰਿਸਟਾਂ ਤੇ ਉੱਥੋਂ ਦੇ ਦੁਕਾਨਦਾਰਾਂ ਨੂੰ ਸਮਝ ਆ ਗਿਆ ਕਿ ਇਹ ਇੱਕ ਆਤੰਕਵਾਦੀ ਹਮਲਾ ਹੈ। ਸ਼ੁਰੂ ਵਿੱਚ ਇੱਕ ਟੂਰਿਸਟ ਦੇ ਮਰਨ ਦੀ ਖਬਰ ਆਈ। 11 ਵਜਦੇ ਵਜਦੇ ਮੌਤਾਂ ਦੀ ਸੰਖਿਆ ਵਧ ਰਹੀ ਸੀ। ਇੱਕ ਰਿਪੋਰਟ ਦੇ ਮੁਤਾਬਕ ਮੌਤਾਂ ਦੀ ਸੰਖਿਆ 27 ਸੀ ਤੇ ਇਹ ਜ਼ਿਆਦਾਤਰ ਪੁਰਸ਼ਾਂ ਦੀ ਹੀ ਸੀ। ਟੂਰਿਸਟਾਂ ਨੂੰ ਸ਼ੁਰੂ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਕੀ ਹੋ ਰਿਹਾ ਹੈ। ਹਮਲਾਵਰ ਸੈਨਾ ਦੀ ਵਰਦੀ ਵਿੱਚ ਸੀ ਤੇ ਮਾਸਕ ਲਾਏ ਹੋਏ ਸੀ। ਮਹਾਰਾਸ਼ਟਰ ਦੇ ਪੂਣੇ ਦੀ ਆਸ਼ਾਵਾਦੀ ਪਹਿਲਗਾਮ ਘੁੰਮਣ ਆਈ ਹੋਈ ਸੀ। ਉਹਨਾਂ ਨੇ ਇੱਕ ਨਿਊਜ਼ ਚੈਨਲ ਨੂੰ ਇਹ ਦੱਸਿਆ ਕਿ ਹਮਲਾਵਰਾਂ ਨੇ ਸਿਰਫ ਪੁਰਸ਼ਾਂ ਨੂੰ ਹੀ ਨਿਸ਼ਾਨਾ ਬਣਾਇਆ ਤੇ ਜਿਹੜੇ ਹਿੰਦੂ ਸੀ, ਉਹਨਾਂ ਤੋਂ ਜ਼ਬਰਦਸਤੀ ਕਲਮਾ ਪੜਵਾਇਆ ਤੇ ਜਿਹੜੇ ਨਹੀਂ ਪੜ੍ਹ ਸਕੇ, ਉਹਨਾਂ ਨੂੰ ਗੋਲੀ ਮਾਰ ਦਿੱਤੀ। ਮੇਰੇ ਸਾਹਮਣੇ ਮੇਰੇ ਪਿਤਾ ਨੂੰ ਤਿੰਨ ਗੋਲੀਆਂ ਮਾਰੀਆਂ। ਕਸ਼ਮੀਰ ਵਿੱਚ ਇਹ ਹਮਲਾ ਹੋਣਾ ਸਿਰਫ ਇੱਕ ਸੰਯੋਗ ਹੈ ਜਾਂ ਆਤੰਕਵਾਦੀਆਂ ਦੀ ਕੋਈ ਸੋਚੀ ਸਮਝੀ ਚਾਲ ਹੈ? ਆਓ ਇਸ ਦੇ ਪਿੱਛੇ ਦੀ ਕਹਾਣੀ ਦੋ ਕਹਾਣੀਆਂ ਨਾਲ ਦੱਸਦਾ ਹਾਂ। ਇਸ ਵਿੱਚ ਅਸੀਂ ਜਾਣਾਂਗੇ ਕਿ ਆਤੰਕੀਆਂ ਨੇ 22 ਅਪ੍ਰੈਲ ਦਾ ਹੀ ਦਿਨ ਕਿਉਂ ਚੁਣਿਆ। ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਦੇ ਉਪ ਰਾਸ਼ਟਰਪਤੀ ਭਾਰਤੀ ਦੌਰੇ ਤੇ ਹੈ, ਤਾਂ ਇਹ ਆਤੰਕੀ ਹਮਲਾ ਹੋਇਆ ਹੈ। 20 ਮਾਰਚ 2000 ਬਿਲ ਕਲਿੰਟਨ ਭਾਰਤ ਆਏ ਸੀ। ਅਨੰਤਨਾਗ ਜ਼ਿਲ੍ਹੇ ਦੇ ਛੱਤੀ ਸਿੰਘਪੁਰਾ ਨਾਮ ਦੇ ਪਿੰਡ ਵਿੱਚ ਆਤੰਕੀਆਂ ਨੇ ਹਮਲਾ ਕੀਤਾ। ਤਦ ਹਮਲੇ ਵਿੱਚ 35 ਸਿੱਖ ਮਾਰੇ ਗਏ ਸੀ। ਕਸ਼ਮੀਰ ਵਿੱਚ ਪਹਿਲੀ ਵਾਰ ਸੀ ਕਿ ਆਤੰਕੀਆਂ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਸੀ। ਇਹਦੇ ਪਿੱਛੇ ਦੀ ਇੱਕ ਕਹਾਣੀ ਦੱਸਦੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਦੀ ਸੁਰੱਖਿਆ ਦਾ ਇੱਕ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਦੋ C-17 globe master ਆ ਗਏ ਸੀ। ਅਮਰੀਕੀ ਏਜੰਸੀਆਂ ਨੇ ਡੇਰਾ ਲਗਾ ਲਿਆ ਸੀ, ਇੰਟੈਲੀਜੈਂਸ ਐਕਟੀਵੇਟ ਸੀ ਤੇ ਆਤੰਕੀਆਂ ਨੇ ਹਮਲਾ ਕਰਦੇ ਇਹ ਸੰਕੇਤ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ। ਇਸ ਦੇ ਨਾਲ ਅਮਰੀਕਾ ਦੀ ਨਜ਼ਰ ਵਿੱਚ ਭਾਰਤ ਦੀ ਛਵੀ ਖਰਾਬ ਹੋ ਸਕਦੀ ਹੈ। ਦੂਜੀ ਕਹਾਣੀ ਵਿੱਚ ਇਸ ਦੀ ਤਾਰ ਪੀਐਮ ਮੋਦੀ ਦੇ ਸਾਊਦੀ ਅਰਬ ਦੇ ਦੌਰੇ ਦੇ ਨਾਲ ਜੁੜੀ ਹੋਈ ਹੈ ਤੇ ਇਸ ਦੇ ਨਾਲ ਹੀ ਆਤੰਕੀ ਸੰਕੇਤ ਦੇਣਾ ਚਾਹੁੰਦੇ ਹਨ ਕਿ ਕਸ਼ਮੀਰ ਦਾ ਮੁੱਦਾ ਮਰਿਆ ਨਹੀਂ ਹੈ। 22 ਅਪ੍ਰੈਲ 2025 ਨੂੰ ਨਰਿੰਦਰ ਮੋਦੀ ਸਾਊਦੀ ਅਰਬ ਜਾ ਪਹੁੰਚੇ। 2 ਦਿਨਾਂ ਦੇ ਇਹ ਦੌਰੇ ਨੂੰ ਕਈ ਟਾਈਮ ਪਹਿਲਾਂ ਤੋਂ ਹੀ ਤੈਅ ਕੀਤਾ ਗਿਆ ਸੀ। ਦੌਰੇ ਵਿੱਚ ਪੀਐਮ ਮੋਦੀ ਉੱਥੋਂ ਦੇ ਪ੍ਰਿੰਸ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਸਨ। ਦੋਨਾਂ ਨੇਤਾਵਾਂ ਦੇ ਵਿੱਚ ਮੀਡੀਆ, ਨੌਜਵਾਨ ਤੇ ਖੇਡਾਂ ਨੂੰ ਲੈ ਕੇ ਐਮਓਯੂ ਸਾਈਨ ਹੋਣ ਦੀ ਉਮੀਦ ਸੀ। ਇਸ ਦੇ ਵਿੱਚ ਹੀ ਸਾਊਦੀ ਅਰਬ ਦੇ ਪੁਰਾਣੇ ਪਾਰਟਨਰ ਨੂੰ ਪੀਐਮ ਮੋਦੀ ਦਾ ਦੌਰਾ ਕਿਤੇ ਨਾ ਕਿਤੇ ਚੁੱਭ ਰਿਹਾ ਸੀ। ਪਾਕਿਸਤਾਨੀ ਮੀਡੀਆ ਦੌਰਾਨ ਇਹ ਦਾਅਵਾ ਸੀ ਕਿ ਪੀਐਮ ਮੋਦੀ ਦਾ ਇਹ ਦੌਰਾ ਪਾਕਿਸਤਾਨ ਲਈ ਸਹੀ ਨਹੀਂ ਹੈ। ਉਹਨਾਂ ਨੂੰ ਲੱਗਿਆ ਕਿ ਸਾਊਦੀ ਅਰਬ ਪਾਕਿਸਤਾਨ ਦੇ ਲੋਕਾਂ ਲਈ ਕੋਈ ਨਾ ਕੋਈ ਨਵਾਂ ਨਿਯਮ ਲਿਆ ਰਿਹਾ ਸੀ। ਉੱਥੇ ਹੀ ਭਾਰਤ ਦੇ ਪੀਐਮ ਮੋਦੀ ਅਰਬਾਂ ਡਾਲਰਾਂ ਦੀ ਡੀਲ ਕਰਨ ਲੱਗੇ ਸੀ। ਤਾਂ ਉਹਨਾਂ ਆਤੰਕੀਆਂ ਨੇ ਇਹ ਦਿਨ ਹੀ ਕਿਉਂ ਚੁਣਿਆ? ਤਾਂ ਇਸ ਦੀ ਵਜ੍ਹਾ ਕਲੀਅਰ ਹੋ ਚੁੱਕੀ ਹੈ ਕਿ ਆਤੰਕੀਆਂ ਨੇ ਸਾਊਦੀ ਅਰਬ ਤੇ ਮਿਡਲ ਈਸਟ ਦੇ ਮੁਸਲਮਾਨ ਦੇਸ਼ਾਂ ਅਤੇ ਭਾਰਤੀ ਸਰਕਾਰ ਨੂੰ ਇਹ ਸੰਕੇਤ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਕਸ਼ਮੀਰ ਦਾ ਮੁੱਦਾ ਹਜੇ ਖਤਮ ਨਹੀਂ ਹੋਇਆ। ਰਿਟਾਇਰਡ ਲੈਫਟੀਨੈਂਟ ਸੰਜੇ ਕੁਲਕਰਨੀ ਦੇ ਮੁਤਾਬਕ ਇਹ ਆਤੰਕੀ ਹਮਲਾ ਟਾਈਮ ਦੇਖ ਕੇ ਸਿਸਟਮੈਟਿਕ ਮੈਥਡ ਦੇ ਨਾਲ ਕੀਤਾ ਗਿਆ ਹੈ। ਭਾਰਤ ਦੇ ਪ੍ਰਧਾਨ ਮੰਤਰੀ ਮਿਡਲ ਈਸਟ ਗਏ ਹੋਏ ਹਨ, ਤਾਂ ਕਰਕੇ ਇਸ ਵਾਰਦਾਤ ਨਾਲ ਭਾਰਤ ਨੂੰ ਨੀਚਾ ਦਿਖਾਉਣ ਲਈ ਹੀ ਕੀਤਾ ਗਿਆ ਹੈ। ਹੁਣ ਸਵਾਲ ਹੈ ਕਿ ਆਤੰਕੀਆਂ ਨੇ ਪਹਿਲਗਾਮ ਹੀ ਕਿਉਂ ਚੁਣਿਆ? ਤਾਂ ਗੱਲ ਇਹ ਹੈ ਕਿ ਇਸ ਵਾਰ ਅਮਰਨਾਥ ਯਾਤਰਾ 62 ਦਿਨਾਂ ਦੀ ਹੈ, ਜਿਹੜੀ ਕਿ 9 ਅਗਸਤ ਨੂੰ ਖਤਮ ਹੋਵੇਗੀ। ਹਰੇਕ ਸਾਲ ਹੋਣ ਵਾਲੀ ਇਹ ਯਾਤਰਾ ਸੁਰੱਖਿਆ ਦੀ ਨਜ਼ਰ ਵਿੱਚ ਕਾਫੀ ਗੰਭੀਰ ਲਈ ਜਾਂਦੀ ਹੈ। ਇਹ ਯਾਤਰਾ ਤੇ ਹਮਲਾ ਹੋਣ ਦਾ ਖਤਰਾ ਬਣਿਆ ਹੀ ਰਹਿੰਦਾ ਹੈ। ਇਸ ਦੇ ਨਾਲ ਹੀ ਜੰਮੂ ਕਸ਼ਮੀਰ ਦੀ ਸਿਕਿਉਰਿਟੀ ਤੇ ਇੰਟੈਲੀਜੈਂਸ ਸਖਤ ਰਹਿੰਦੀਆਂ ਹਨ। ਇਸ ਵਾਰ ਜਿੱਥੇ ਹਮਲਾ ਹੋਇਆ ਹੈ, ਉੱਥੋਂ ਹੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਹੈ। ਕਰੀਬ 36 ਕਿਲੋਮੀਟਰ ਪੈਦਲ ਯਾਤਰਾ ਤੈਅ ਕਰਨ ਤੋਂ ਬਾਅਦ ਯਾਤਰੀ ਅਮਰਨਾਥ ਪਹੁੰਚਦੇ ਹਨ। ਇਸੇ ਹਮਲਾਵਰਾਂ ਨੇ ਅਮਰਨਾਥ ਯਾਤਰਾ ਤੇ ਹਮਲਾ ਕਰਨ ਦੀ ਧਮਕੀ ਦਿੱਤੀ ਹੈ। ਉੱਥੇ ਹੀ ਇੱਕ ਕਹਾਣੀ ਇਹ ਵੀ ਹੈ ਕਿ ਭਾਰਤ ਨੇ ਚਨਾਬ ਬ੍ਰਿਜ ਤੇ ਦੁਨੀਆ ਦਾ ਸਭ ਤੋਂ ਉੱਚਾ ਪੁਲ ਬਣਾ ਲਿਆ ਹੈ। ਉਸ ਨੂੰ ਸ਼੍ਰੀਨਗਰ ਨੂੰ ਸਿੱਧੀ ਰੇਲ ਲਾਈਨ ਜੁੜ ਗਈ ਹੈ। 25 ਜਨਵਰੀ ਨੂੰ ਕਟੜਾ ਸ਼੍ਰੀਨਗਰ ਰੂਟ ਦਾ ਸਫਲ ਟਰਾਇਲ ਵੀ ਹੋਇਆ ਹੈ। ਇਹ 8 ਵਜੇ ਸਵੇਰੇ ਤੁਰੀ ਤੇ 11 ਵਜੇ ਸ਼੍ਰੀਨਗਰ ਪਹੁੰਚ ਗਈ। ਇਸ ਨੇ 160 ਕਿਲੋਮੀਟਰ 3 ਘੰਟਿਆਂ ਵਿੱਚ ਹੀ ਪੂਰਾ ਕਰ ਲਿਆ। 19 ਅਪ੍ਰੈਲ 2025 ਨੂੰ ਪੀਐਮ ਮੋਦੀ ਉਦਘਾਟਨ ਕਰਨ ਵਾਲੇ ਸੀ ਤੇ ਨਾਲ ਹੀ ਕਟੜਾ ਪਹੁੰਚ ਕੇ ਜੰਮੂ ਕਸ਼ਮੀਰ ਭਾਰਤੀ ਐਕਸਪ੍ਰੈਸ ਟ੍ਰੇਨ ਨੂੰ ਹਰੀ ਝੰਡੀ ਦਿਖਾਉਣ ਵਾਲੇ ਸੀ। ਕਿਸੇ ਵਜ੍ਹਾ ਨਾਲ ਇਹ ਪਲਾਨ ਨੂੰ ਪੋਸਟਪੋਨ ਕਰਨਾ। ਦੇਸ਼ ਦੇ ਬਾਕੀ ਹਿੱਸਿਆਂ ਨੂੰ ਕਸ਼ਮੀਰ ਨਾਲ ਕਨੈਕਟੀਵਿਟੀ ਹੋਣ ਦੇ ਨਾਲ ਟੂਰਿਸਟਾਂ ਦੀ ਤੇਜ਼ੀ ਨਾਲ ਵਧਣ ਦੀ ਉਮੀਦ ਵੀ ਹੈ ਤੇ ਆਤੰਕੀਆਂ ਦੇ ਹਮਲੇ ਦਾ ਮਕਸਦ ਬਹੁਤ ਵੱਡਾ ਹੈ। ਇਹਨਾਂ ਦਾ ਮੇਨ ਏਜੰਡਾ ਹੈ ਟੂਰਿਸਟਾਂ ਨੂੰ ਰੋਕਣਾ, ਉਹਨਾਂ ਦਾ ਬਿਜ਼ਨਸ ਨੁਕਸਾਨ ਹੋਵੇਗਾ ਤੇ ਲੋਕਾਂ ਵਿੱਚ ਪੈਸੇ ਦੀ ਕਮੀ ਹੋਵੇਗੀ ਤੇ ਉਹ ਆਤੰਕੀ ਸੰਗਠਨ ਨਾਲ ਜੁੜਨਗੇ। ਵੈਸੇ ਇੱਕ ਅਹਿਮ ਸਵਾਲ ਇਹ ਵੀ ਹੈ ਕਿ ਪਾਕਿਸਤਾਨੀ ਸੈਨਾ ਚੀਫ ਨੇ ਆਤੰਕੀ ਹਮਲੇ ਦਾ ਹਿੰਟ ਦੇ ਦਿੱਤਾ ਸੀ। ਦਰਅਸਲ ਪਾਕਿਸਤਾਨ ਚੀਫ ਜਨਰਲ ਆਸਿਮ ਮੁਨੀਰ ਨੇ ਹਿੰਦੂ ਮੁਸਲਿਮ ਵਿੱਚ ਤਕਰਾਰ ਪਹੁੰਚਾਉਣ ਵਾਲੀ ਗੱਲ ਕਹੀ ਸੀ। ਕਸ਼ਮੀਰ ਨੂੰ ਪਾਕਿਸਤਾਨ ਨੇ ਗਲੇ ਦੀ ਨਬਜ਼ ਦੱਸਿਆ ਸੀ। ਉਹਨਾਂ ਨੇ ਕਸ਼ਮੀਰ ਨੂੰ ਗਾਜ਼ਾ ਨਾਲ ਜੋੜਦੇ ਹੋਏ ਕਿਹਾ, ਪਾਕਿਸਤਾਨੀਆਂ ਦਾ ਦਿਲ ਗਾਜ਼ਾ ਏ, ਮੁਸਲਮਾਨਾਂ ਦੇ ਨਾਲ ਹੀ ਧੜਕਦਾ ਹੈ। ਇਸਲਾਮਾਬਾਦ ਵਿੱਚ ਪਹਿਲਾਂ ਓਵਰਸੀਜ਼ ਪਾਕਿਸਤਾਨ ਸਮਾਰੋਹ ਵਿੱਚ ਜਨਰਲ ਮੁਨੀਰ ਨੇ ਕਿਹਾ ਕਿ ਸਾਡਾ ਰੁਖ ਬਿਲਕੁਲ ਸਾਫ਼ ਹੈ, ਅਸੀਂ ਆਪਣੇ ਕਸ਼ਮੀਰੀ ਭਰਾਵਾਂ ਨੂੰ ਉਹਨਾਂ ਦੇ ਵੀਰਪੁਰ ਸੰਗਠਨ ਵਿੱਚ ਇਕੱਲੇ ਨਹੀਂ ਛੱਡਾਂਗੇ। ਉੱਥੇ ਹੀ ਰਿਟਾਇਰਡ ਲੈਫਟੀਨੈਂਟ ਜਨਰਲ ਸੰਜੇ ਕੁਲਕਰਨੀ ਕਹਿੰਦੇ ਹਨ, ਜੋ ਜਾਣਕਾਰੀ ਮਿਲੀ ਹੈ ਕਿ ਆਤੰਕੀਆਂ ਨੇ ਨਾਮ ਪੁੱਛ-ਪੁੱਛ ਕੇ ਚੁਣ-ਚੁਣ ਕੇ ਮਾਰਿਆ ਹੈ। ਇਹ ਸਭ ਕਰਨਾ ਵੀ ਕਾਫੀ ਕੁਝ ਕਹਿੰਦਾ ਹੈ। ਘਟਨਾ ਤੋਂ ਬਾਅਦ ਗ੍ਰਹਿ ਮੰਤਰੀ ਦਿੱਲੀ ਤੋਂ ਸਿੱਧਾ ਸ਼੍ਰੀਨਗਰ ਪਹੁੰਚੇ ਹਨ। ਉਹ ਕਈ ਲੈਵਲ ਮੀਟਿੰਗਾਂ ਕਰ ਰਹੇ ਹਨ ਤੇ ਜਦੋਂ ਕਿ ਐਨਆਈਏ ਦੀ ਟੀਮ ਵੀ ਉੱਥੇ ਪਹੁੰਚ ਚੁੱਕੀ ਹੈ ਜਾਂਚ ਲਈ ਤੇ ਭਾਰਤ ਦੇ ਵੱਡੇ ਸ਼ਹਿਰਾਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪੀਐਮ ਮੋਦੀ ਜੋ ਸਾਊਦੀ ਅਰਬ ਦੇ ਦੌਰੇ ਤੇ ਸੀ, ਉਹ ਵੀ ਵਾਪਸ ਆ ਗਏ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਿੰਮੇਵਾਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਟੀਆਰਐਫ ਦਾ ਮਾਸਟਰਮਾਈਂਡ ਸ਼ੇਖ ਸੈਯਦ ਗੁਲ ਹੈ, ਜੋ ਪਾਕਿਸਤਾਨ ਵਿੱਚ ਬੈਠ ਕੇ ਇਸ ਨੂੰ ਆਪਰੇਟ ਕਰ ਰਿਹਾ ਹੈ। ਟੀਆਰਐਫ ਦੇ ਆਤੰਕੀ ਜੰਮੂ ਕਸ਼ਮੀਰ ਵਿੱਚ ਕਾਫੀ ਐਕਟਿਵ ਹਨ। ਇਹਨਾਂ ਨੂੰ ਫੰਡਿੰਗ ਪਾਕਿਸਤਾਨੀ ਸੈਨਾ ਤੇ 131 ਹੀ ਕਰਵਾਉਂਦੀ ਹੈ। ਜਾਣਕਾਰੀ ਮੁਤਾਬਕ ਇਸ ਨੂੰ ਸੈਯਦ ਗੁਲ, ਸਲੀਮ ਰਹਿਮਾਨੀ ਤੇ ਸਾਜਿਦ ਜੱਟ ਲੀਡ ਕਰਦੇ ਹਨ। ਜੰਮੂ ਕਸ਼ਮੀਰ ਵਿੱਚ ਪੁਲਵਾਮਾ ਅਟੈਕ ਤੋਂ ਬਾਅਦ ਇਸ ਨੂੰ ਸਭ ਤੋਂ ਵੱਡਾ ਹਮਲਾ ਮੰਨਿਆ ਜਾਂਦਾ ਹੈ। ਮਰਨ ਵਾਲਿਆਂ ਵਿੱਚ ਯੂਏਈ ਤੇ ਇੱਕ ਨੇਪਾਲੀ ਟੂਰਿਸਟ ਵੀ ਸੀ ਤੇ ਦੋ ਲੋਕਲ ਲੋਕ ਵੀ ਸ਼ਾਮਲ ਸੀ ਤੇ ਬਾਕੀ ਭਾਰਤ ਦੇ ਅਲੱਗ-ਅਲੱਗ ਰਾਜਾਂ ਤੋਂ ਸੀ।